ਲਓ ਜੀ, ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਜੀ। ਇਹ ਆ ਜੀ ਗੁਰਫਤਿਹ ਸਿੰਘ ਤੇ ਇਹਨੇ ਰੱਖਿਆ ਇੱਕ ਕੁੱਤਾ ਤੇ ਗੁਰਬਾਣੀ ਦੇ ਵਿੱਚ ਵੀ ਕੁੱਤੇ ਦਾ ਨਾਂ ਆਉਂਦਾ, ਕਿਉਂਕਿ ਇਹ ਆਂਹਦੇ ਬੜਾ ਵਫਾਦਾਰ ਆ। ਦੇਖੋ, ਇਹ ਵਫਾਦਾਰ ਨਹੀਂ, ਸਿਆਣਾ ਵੀ ਬਹੁਤ ਆ। ਇਹਦਾ ਬੜਾ ਪ੍ਰੇਮ ਆ। ਆਹ ਵੇਖੋ, ਕਿਉਂ ਕਿਉਂ, ਕਿਆ ਬਾਤਾਂ ਹੈ। ਵੇਖੋ ਫਤਿਹ ਸਿੰਘ ਦਾ। ਫਤਿਹ, ਕਿੰਨਾ ਕੁ ਸਿਆਣਾ ਹੈ?
ਬੜਾ।
ਬੜਾ ਸਿਆਣਾ ਹੈ।
ਇਹਦੀ ਮੈਂ ਗੇਂਦ ਕਿਤੇ ਲਗਾਈ ਆ, ਜਿਹੜਾ ਮੈਂ ਲੱਭ ਕੇ ਲੈ ਆਇਆ ਨਾ।
ਹਾਂ, ਚੱਲ ਫਿਰ ਛੱਡ ਇਹਨੂੰ, ਵੇਖ ਲਈਏ ਆਪਾਂ। ਹੈਂ, ਚੱਲ ਵੀ ਛੱਡ, ਵੇਹਨੇ ਵੀ ਗੇਂਦ ਲਿਆਉਂਦਾ ਹੈ। ਲੱਗ ਜਾਂਦਾ ਪਤਾ ਬਈ।
ਅੰਦਰ ਜਾ, ਬਾਲ ਆ ਗਿਆ। ਜਾ, ਬਾਲ ਆ ਗਿਆ।
ਹੈਂ?
ਗਿਆ ਨਾ।
ਉਹ ਤੇਰੀ। ਆ ਵੇਖ ਲਓ ਮਿੱਤਰੋ, ਇਹ ਮੂੰਹ ਨਹੀਂ ਬੋਲਦੇ। ਆ ਕਿਉਂ ਹੋ ਗਿਆ ਈ, ਹੋ ਗਿਆ ਈ, ਹੋ ਗਿਆ ਈ। ਚੱਲ ਵੀ ਇੱਕ ਵਾਰ ਗੇਂਦ ਸੁੱਟਣੀ ਭਲਾ, ਫੜ ਕੇ ਵੀ ਲਿਆਉਂਦਾ ਏ।
ਓਏ, ਥੱਲੇ ਸੁੱਟ, ਥੱਲੇ ਸੁੱਟ।
ਹਾਂ, ਚੱਲ ਫੜ, ਚੱਲ ਸੁੱਟ ਹੁਣ ਇੱਕ ਨਾ, ਸੁੱਟ ਇਹਨੂੰ, ਵੇਹਨੇ ਭਲਾ, ਸੁੱਟ। ਹਾਂ, ਕਿਉਂ, ਕਿਉਂ, ਕਿਆ ਬਾਤਾਂ, ਕਿਆ ਬਾਤਾਂ, ਵਾਕਈ ਲਵੀ ਆ ਗਿਆ, ਆ ਗਿਆ ਹੈ। ਗੇੜੇ ਪੂਰੇ ਲਾਉਂਦਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹੈਂ, ਹੈਂ, ਹੈਂ। ਤੂੰ ਆਂਹਦਾ ਮੈਂ ਭੱਜ ਗਏ। ਚੱਲ ਆ ਜਾ ਓਏ ਸਿਕੰਦਰ, ਆ ਜਾ ਹੁਣ, ਆ ਜਾ, ਆ ਜਾ, ਬਸ ਕਰ ਜਾ। ਆ ਲਵੀ ਵੇਖ ਲਓ, ਇਹ ਫਤਿਹ ਸਿੰਘ ਦਾ ਸਿਕੰਦਰ ਆ। ਇਹ ਬਹੁਤ ਹੀ ਸਿਆਣਾ ਜਾਨਵਰ ਹੈ ਮਿੱਤਰੋ। ਇਹ ਕੁੱਤਾ ਜਿਹੜਾ ਹੈ ਨਾ, ਬਹੁਤ ਹੀ ਵਫਾਦਾਰ ਆ, ਹਨਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਨਾ, ਕਬੀਰ ਕੂਕਰ ਰਾਮ ਕੋ ਮੁੰਦਿਆ ਮੇਰਾ ਨਾਂ। ਇਸ ਕਰਕੇ ਕਹਿੰਦੇ ਬਹੁਤ ਵਫਾਦਾਰ ਜਾਨਵਰ ਆ, ਹੈਂ। ਇਹ ਆ ਫਤਿਹ ਸਿੰਘ ਤੇ ਇਹ ਇਹਦਾ ਪਈ। ਤਾਂ ਮਿੱਤਰੋ, ਸ਼ੇਅਰ ਕਰ ਦਿਆ ਕਰੋ ਤੇ ਮਾੜਾ ਮੋਟਾ ਲਾਈਕ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।